ਸ਼ਲੋਕ ਮਹੱਲਾ ਤੀਜਾ। ਸਤਿਗੁਰ ਕੈ ਭਾਣੈ ਜੇ ਚੱਲੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ
ਸਤਿਗੁਰੂ ਜੀ ਸਾਜੂ ਨਿਵਾਜੀ ਗੁਰੂ ਖਾਲਸਾ ਸਾਹਿਬ ਸਿੰਘ ਜੀ, ਅੰਤਰਜਾਮੀ ਗੁਰੂ ਨਿਵਾਸ ਸ੍ਰੀ ਗੁਰੂ ਅਮਰਦਾਸ ਮਹਾਰਾਜ ਦੁਨੀਆ ਦੇ ਉਧਾਰ ਕਰਨ ਵਾਸਤੇ ਜਦੋਂ ਗੁਰੂ ਕਾ ਤੀਰਥ ਬੌਲੀ ਸਾਹਿਬ ਸਤਿਗੁਰਾਂ ਰਚਿਆ ਹੈ, ਉਸ ਵੇਲੇ ਸਾਹਿਬ ਸਿੰਘ ਜੀ ਗੁਰੂ ਮਹਾਰਾਜ ਸਾਹਿਬ ਦੀ ਕਿਰਪਾ ਦੇ ਸਦਕਾ ਬੇਅੰਤ ਸੰਗਤਾਂ ਦੀਆਂ ਰੌਣਕਾਂ ਹੋਈਆਂ। ਵਿਸਾਖੀ ਦਾ ਜੋੜ ਮੇਲਾ ਸਤਿਗੁਰੂ ਮਹਾਰਾਜ ਸਾਹਿਬ ਨੇ ਕੀਤਾ। ਜਿਸ ਮਾਈ ਨੇ ਹਰੇਕ ਕਾਬਲ ਤੋਂ ਆ ਕੇ ਸੇਵਾ ਕਰਦੀ ਸੀ, ਉਸ ਮਾਤਾ ਦਾ ਨਾਮ ਸੇਵਾ ਮਾਈ ਸੇਵਾ ਸੀ, ਜੋ ਗੁਰੂ ਅਰਜਨ ਦੇਵ ਜੀ ਵੇਲੇ ਤੱਕ ਰਹੀ ਹੈ, ਜਿਸ ਦੇ ਨਾਮ ਕਰਕੇ ਬਾਜ਼ਾਰ ਵੀ ਸ੍ਰੀ ਅੰਮ੍ਰਿਤਸਰ ਸਾਹਿਬ ਮਸ਼ਹੂਰ ਹੈ। ਉਸ ਮਾਈ ਨੇ ਉਹ ਸੇਵਾ ਕੀਤੀ, ਸੇਵਾ ਦਾ ਬਾਜ਼ਾਰ ਉਸ ਕਰਕੇ ਮਸ਼ਹੂਰ ਹੋਇਆ। ਸਾਹਿਬ ਸੰਗਤ ਜੀ, ਇਹ ਕਾਬਲ ਦੀ ਮਾਈ ਸੀ ਜਿਹੜੀ ਹਰੋਜ਼ ਆ ਕੇ ਪਹਿਲ ਕਰਿਆ ਕਰਦੀ ਗੁਰੂ ਅਮਰਦਾਸ ਸਾਹਿਬ ਦੀ। ਇਸ ਪ੍ਰਕਾਰ ਦੀਆਂ 72 ਮਾਈਆਂ ਮਹਾਰਾਜ ਸਾਹਿਬ ਜੀ ਨੇ ਉੱਚੇ ਜੀਵਨ ਵਾਲੀਆਂ ਬਣਾਈਆਂ, ਜਿਨ੍ਹਾਂ ਦੇ ਉਪਦੇਸ਼ ਕਰਕੇ ਬੇਅੰਤ ਜੀਆਂ ਦੀ ਕਲਿਆਣ ਹੋਈ। ਸਾਹਿਬ ਸੰਗਤ ਜੀ, ਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪਾਸੋਂ ਸਿੱਖ ਬਸਮਾਦ ਹੋ ਕੇ ਪੁੱਛਦੇ ਹੈ ਕਿ ਇੰਨੀ ਦਾਤ ਮਹਾਰਾਜ ਇਹਨਾਂ ਨੂੰ ਕਿਉਂ ਪ੍ਰਾਪਤ ਹੁੰਦੀ ਹੈ?
ਸ਼ਲੋਕ ਮਹੱਲਾ ਤੀਜਾ। ਸਤਿਗੁਰ ਕੈ ਭਾਣੈ ਜੇ ਚੱਲੈ,
ਹਜ਼ੂਰ ਫਰਮਾਉਂਦੇ ਹਨ, ਭਾਈ ਜਿਹੜੇ ਗੁਰੂ ਸਾਹਿਬ ਦੀ ਰਜ਼ਾ ਵਿੱਚ ਚੱਲਣ ਲੱਗ ਜਾਂਦੇ ਹੈ, ਜੋ ਸਤਿਗੁਰਾਂ ਨੂੰ ਭਾਉਂਦਾ ਹੈ, ਉਸ ਰਜ਼ਾ ਵਿੱਚ ਗੁਰਮੁਖ ਨਾਮਦਾਨ ਇਸ਼ਨਾਨ, ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਨਾ, ਨਾਮ ਜਪਣਾ ਤੇ ਧਰਮ ਦੀ ਕਿਰਤ ਕਰਕੇ ਵੰਡ ਕੇ ਖਾਣਾ, ਪਰਮੇਸ਼ਰ ਦਾ ਭਾਣਾ ਮੰਨਣਾ, ਰਜ਼ਾ ਵਿੱਚ ਚੱਲਣਾ, ਹਉਮੈ ਛੱਡਣੀ, ਨਾਮ ਚ ਲਿਵ ਲਗਾਉਣੀ, ਇਸ ਪ੍ਰਕਾਰ ਸਤਿਗੁਰਾਂ ਦੀ ਰਜ਼ਾ ਵਿੱਚ ਜਿਹੜੇ ਪੁਰਸ਼ ਚੱਲਦੇ ਹਨ,
ਤਿਸ ਵਡਿਆਈ ਵੱਡੀ ਹੋ।
ਉਸ ਮਹਾਂਪੁਰਖ ਦੀ ਕੁੱਲ ਸੰਸਾਰ ਵਿੱਚ ਉਹਦੇ ਬਰਾਬਰ ਕਿਸੇ ਦੀ ਵਡਿਆਈ ਪੀਰ ਪੈਗੰਬਰ ਦੀ ਨਹੀਂ ਹੋ ਸਕਦੀ। ਉਸ ਮਹਾਂਪੁਰਖ ਦੀ ਵਡਿਆਈ ਸਭ ਤੋਂ ਵੱਡੀ ਹੁੰਦੀ ਹੈ।
ਹਰ ਕਾ ਨਾਮ ਉਤਮ ਮਨ ਵਸੈ,
ਉਹਨਾਂ ਦੇ ਹਰੀ ਅਕਾਲ ਪੁਰਖ ਦਾ ਜਿਹੜਾ ਨਾਮ ਸਭ ਤੋਂ ਉੱਤਮ ਸ੍ਰੇਸ਼ਟ, ਇਹ ਮਨ 'ਚ ਵਸ ਜਾਂਦਾ ਹੈ।
ਮੇਟ ਨਾ ਸਕੈ ਕੋ।
ਜਿਹੜਾ ਉਹਨਾਂ ਦੇ ਅੰਦਰ ਨਾਮ ਦਾ ਨਿਵਾਸ ਹੈ, ਉਹਨੂੰ ਕੋਈ ਸਰਾਫ ਦੇ ਕੇ ਈਰਖਾ ਨਾਲ ਮਿਟਾ ਨਹੀਂ ਸਕਦਾ। ਉਹ ਪਰਮੇਸ਼ਰ ਦਾ ਆਨੰਦ ਉਹਨਾਂ ਨੂੰ ਬਣਿਆ ਹੀ ਰਹਿੰਦਾ ਹੈ।
ਕਿਰਪਾ ਕਰੇ ਜਿਸ ਆਪਣੀ,
ਜਿਨ੍ਹਾਂ ਦੇ ਤੇ ਸਤਿਗੁਰੂ ਮਹਾਰਾਜ ਅਕਾਲ ਪੁਰਖ ਆਪ ਕਿਰਪਾ ਦ੍ਰਿਸ਼ਟੀ ਕਰ ਦਿੰਦਾ ਹੈ, ਉਹਦੇ ਸਾਧ ਸੰਗਤ ਜੀ ਨਿਸ਼ਕਾਮ ਕਰਮਾਂ ਦੀ ਉਹਨੂੰ ਪ੍ਰਾਪਤੀ ਹੁੰਦੀ ਹੈ।
ਤਿਸ ਕਰਮ ਪ੍ਰਾਪਤ ਹੋ।
ਸੇਵਾ ਕਰਤ ਹੋਏ ਨਿਹਕਾਮੀ, ਇਸ ਕੋ ਹੋਤ ਪ੍ਰਾਪਤ ਸੁਆਮੀ। ਜਿਹੜੇ ਨਿਸ਼ਕਾਮ ਕਰਮਾਂ ਵਾਲੇ ਹੈ, ਉਹਨਾਂ ਤੇ ਗੁਰੂ ਸਾਹਿਬ ਦੀ ਕਿਰਪਾ ਹੁੰਦੀ ਹੈ, ਕਿਰਪਾ ਕਰਕੇ ਵਾਹਿਗੁਰੂ ਦੀ ਪ੍ਰਾਪਤੀ ਹੁੰਦੀ ਹੈ।
ਨਾਨਕ ਕਾਰਨ ਕਰਤੇ ਵਸ ਹੈ,
ਇਹ ਜਿਹੜਾ ਕਾਰਨ ਜੀਵ ਹੈ, ਇਹ ਕਰਤਾ ਪੁਰਖ ਨੇ ਆਪ ਦੇ ਵਸ ਰੱਖਿਆ ਹੋਇਆ ਹੈ।
ਗੁਰਮੁਖ ਬੂਝੈ ਕੋਇ।
ਕੋਈ ਕੋਈ ਗੁਰਮੁਖ ਇਸ ਗੱਲ ਨੂੰ ਬੁੱਝਦੇ ਹੈ, ਉਹ ਰਜਾਤ ਚੱਲਦੇ ਆਪਣੀ ਮੱਤ ਛੱਡ ਦਿੰਦੇ ਹਨ। ਇਸ ਪ੍ਰਕਾਰ ਜਿਹੜੇ ਕਾਰਨ ਮੰਨੇ ਹੈ, ਕਿਸੇ ਨੇ ਅਗਿਆਨ ਨੂੰ ਕਾਰਨ ਮੰਨਿਆ ਵੇਦਾਂਤੀਆਂ ਨੇ, ਕਿਸੇ ਨੇ ਨਿਆਇਕਾਂ ਨੇ ਪਰਮਾਣੂਆਂ ਨੂੰ ਕਾਰਨ ਮੰਨਿਆ ਹੈ, ਕਾਲਵਾਦੀਆਂ ਨੇ ਕਾਲ ਨੂੰ ਕਾਰਨ ਮੰਨਿਆ ਹੈ, ਕਰਮਵਾਦੀਆਂ ਨੇ ਕਰਮਾਂ ਨੂੰ ਕਾਰਨ ਮੰਨਿਆ ਹੈ, ਤਿੰਨਾਂ ਗੁਣਾਂ ਵਾਲਿਆਂ ਨੇ ਤਿੰਨਾਂ ਗੁਣਾਂ ਨੂੰ ਕਾਰਨ ਮੰਨਿਆ ਹੈ। ਅਤੇ ਇਸੇ ਪ੍ਰਕਾਰ ਮਾਨਸੀ ਸ੍ਰਿਸ਼ਟੀ ਵਾਲਿਆਂ ਨੇ ਸ਼ੰਭੂ ਮੁੰਨ ਤੇ ਸਤਰੂਪਾਂ ਨੂੰ ਕਾਰਨ ਮੰਨਿਆ ਹੈ, ਮੁਸਲਮਾਨਾਂ ਨੇ ਬਾਬਾ ਆਦਮ ਤੇ ਮਾਂ ਹਵਾ ਨੂੰ ਕਾਰਨ ਮੰਨਿਆ ਹੈ। ਇਸੇ ਪ੍ਰਕਾਰ ਸਾਧ ਸੰਗਤ ਜੀ ਬੇਅੰਤ ਕਾਰਨ ਦੁਨੀਆਂ ਦੇ ਲੋਕਾਂ ਨੇ ਮੰਨੇ ਹਨ। ਉਹਨਾਂ ਸਾਰੇ ਜਿੰਨੇ ਕਾਰਨ ਮੰਨੇ ਹੈ, ਸਭ ਕਰਤਾ ਪੁਰਖ ਅਕਾਲ ਪੁਰਖ ਦੇ ਅਧੀਨ ਹੈ।
ਗੁਰਮੁਖ ਬੂਝੈ ਕੋਇ।
ਇਸ ਗੱਲ ਨੂੰ ਕੋਈ ਕੋਈ ਗੁਰਮੁਖ ਹੈ ਜਿਹੜੇ ਸਤਿਗੁਰਾਂ ਦੇ ਉਪਦੇਸ਼ ਦੁਆਰਾ ਸਮਝਦੇ ਹਨ।
ਮਹੱਲਾ ਤੀਜਾ। ਨਾਨਕ ਹਰ ਨਾਮ ਜਿਨੀ ਆਰਾਧਿਆ,
ਸਤਿਗੁਰੂ ਸਾਹਿਬ ਜੀ ਫਰਮਾਉਂਦੇ ਕਿ ਗੁਰੂ ਨਾਨਕ ਸਾਹਿਬ ਦਾ ਬਖਸ਼ਿਆ ਹੋਇਆ ਪਰਮੇਸ਼ਰ ਦਾ ਨਾਮ ਦਿਲ ਦੀ ਭਾਵਨਾ ਨਾਲ ਆਰਾਧਿਆ ਯਾਦ ਕੀਤਾ ਹੈ।
ਅਨਦਿਨ ਹਰ ਲਿਵ ਤਾਰ।
ਕਿਵੇਂ ਮਹਾਰਾਜ ਆਰਾਧਿਆ? ਕਦੇ ਰਾਤ ਨੇ ਹਰੀ ਚ ਲਿਵ ਤੇਲ ਧਾਰਾ ਵਤ, ਜਿਵੇਂ ਤੇਲ ਦੀ ਧਾਰ ਜਿਹੜੀ ਖਿੰਡਵੀਂ ਨਹੀਂ ਹੁੰਦੀ, ਵੱਝਵੀਂ ਹੁੰਦੀ ਹੈ, ਲੇਸਦਾਰ ਹੁੰਦੀ ਹੈ, ਉਹ ਰਾਜ ਨੇ ਲਿਵ ਤੇਲ ਧਾਰਾ ਵਤ ਲਾ ਕੇ ਜਿਹੜੇ ਜਗਦੇ ਉਹਨਾਂ ਨੂੰ ਮਹਾਰਾਜ ਸਾਹਿਬ ਤਾਰ ਦਿੱਤਾ ਹੈ।
ਮਾਇਆ ਬੰਦੀ ਖਸਮ ਕੀ,
ਇਹ ਜਿਹੜੀ ਮਾਇਆ ਹੈ ਪਰਮੇਸ਼ਰ ਦੀ ਬੰਦੀ ਦਾਸੀ ਹੈ, ਜਿਸ ਦੀ ਮਹਾਰਾਜ ਸਾਹਿਬ ਨੇ ਕਿਹਾ ਕੋਟ ਮਾਇਆ ਜਾਂ ਕੇ ਸੇਵਕ ਆਏ, ਕਰੋੜਾਂ ਮਾਇਆ ਜਿਹੜੀਆਂ ਸੇਵਕਣੀਆਂ ਰੱਖੀਆਂ ਹੋਈਆਂ ਹਨ, ਇਹ ਦਾਸੀ ਹੈ ਮਾਇਆ ਪਰਮੇਸ਼ਰ ਦੀ।
ਤਿਨ ਅੱਗਾ ਕਮਾਵੈ ਕਾਰ।
ਉਹਨਾਂ ਮਹਾਤਮਾ ਦੇ ਅੱਗੇ ਮਾਇਆ ਨੂੰ ਮਹਾਰਾਜ ਸਾਹਿਬ ਤਾਂ ਪ੍ਰਵਾਨ ਕਰਦੇ ਹੈ ਜੇ ਟਹਿਲ ਕਮਾਵੇ ਤਾਂ ਸੰਤਾਂ ਦੀ ਟਹਿਲ ਕਰਦੀ ਹੈ। ਇੱਕ ਮਹਾਂਪੁਰਖ ਸਨ, ਉਹਨਾਂ ਨੂੰ ਕਹਿਣ ਲੱਗੀ ਕਿ ਮਾਇਆ ਜੋ ਤੂੰ ਕਹੇ ਸੋ ਕਾਰ ਕਮਾਵਾਂ। ਉਹਨਾਂ ਨੇ ਕਿਹਾ ਸਾਨੂੰ ਤਾਂ ਬੀਬੀ ਕਿਸੇ ਕਾਰ ਦੀ ਲੋੜ ਨਹੀਂ ਹੈ। ਨਹੀਂ ਮਹਾਰਾਜ ਮੈਂ ਕਾਰ ਕਰਨੀ ਹੈ। ਕਹਿੰਦੇ ਚੰਗਾ, ਸਾਡੀ ਸਿਲਾ ਸਾਨੂੰ ਪਿਆਰੀ ਲੱਗਦੀ ਹੈ, ਇਹ ਚੱਕੀ ਫਿਰਿਆ ਕਰ, ਜਿੱਥੇ ਅਸੀਂ ਬੈਠਣਾ ਹੋਵੇ ਉੱਥੇ ਟਿਕਾ ਦਿਆ ਕਰ। 12 ਸਾਲ ਸਿਲਾ ਚੱਕੀ ਫਿਰਦੀ ਰਹੀ। ਇੱਕ ਸ਼ਾਹੂਕਾਰ ਨੂੰ ਕਹਿਣ ਲੱਗੀ ਕਿ ਮੈਨੂੰ ਇਹ ਸਾਧ ਤੋਂ ਛਡਾ, ਮੈਨੂੰ ਇਹ ਸਿਲਾ ਚੱਕਣੀ ਪੈਂਦੀ ਹੈ। ਉਹ ਸ਼ਾਹੂਕਾਰ ਕਹਿਣ ਲੱਗਾ ਮਹਾਰਾਜ ਅਸੀਂ ਨੌਕਰ ਰੱਖ ਦਿੰਦੇ ਹਾਂ ਸਿਲਾ ਚੱਕਣ ਵਾਸਤੇ, ਇਸ ਦੇਵੀ ਨੂੰ ਕਿਉਂ ਤੰਗ ਕੀਤਾ? ਸੰਤ ਕਹਿੰਦੇ ਸਾਨੂੰ ਤਾਂ ਕੋਈ ਲੋੜ ਨਹੀਂ ਸੀ, ਇਹਨੇ ਕਿਹਾ ਸੀ ਮੈਨੂੰ ਸਿਲਾ ਬਖਸ਼ੋ, ਅਸੀਂ ਕਿਹਾ ਸਾਡੀ ਸਿਲਾ ਚੱਕੀ ਫਿਰਿਆ ਕਰ। ਇਸ ਪ੍ਰਕਾਰ ਜੋ ਤੂੰ ਕਹੇ ਸੋ ਕਾਰ ਕਮਾਵਾਂ, ਜੇ ਆਗਿਆ ਕਰੋ ਤਾਂ ਕਾਰ ਕਮਾਵਾਂ, ਜੇ ਆਗਿਆ ਹੋਵੇ ਤਾਂ ਜਨ ਨਾਨਕ ਗੁਰਮੁਖ ਮੇਲ ਨਾ ਆਵਾਂ, ਮੈਂ ਭੈ ਕਰਾਂ ਦੂਰ ਰਹਾਂ। ਇਸ ਪ੍ਰਕਾਰ ਸਾਧ ਸੰਗਤ ਦਾਸੀ ਹੈ ਮਾਇਆ ਜਿਹੜੀ ਹੈ ਪਰਮੇਸ਼ਰ ਦੀ, ਉਹਨਾਂ ਭਗਤਾਂ ਦੇ ਅੱਗੇ ਰਿੱਧੀਆਂ ਸਿੱਧੀਆਂ ਰੂਪ ਹੋ ਕੇ ਸੇਵਾ ਕਰਦੀ ਹੈ, ਕਾਰ ਕਮਾਉਂਦੀ ਹੈ।
ਪੂਰਾ ਪੂਰਾ ਕਰ ਛੋਡਿਆ,
ਜਿਨ੍ਹਾਂ ਨੂੰ ਪੂਰਿਆਂ ਸਤਿਗੁਰਾਂ ਨੇ ਪੂਰਨ ਗਿਆਨਵਾਨ ਕਰ ਦਿੱਤਾ ਹੈ। ਪੰਜਾਬੀ ਬੋਲੀ ਹੈ ਨਾ, ਕਰ ਛੋਡਿਆ, ਕਰ ਦਿੱਤਾ ਹੈ ਕਿਰਪਾ ਕਰਕੇ ਜਿਨ੍ਹਾਂ ਨੂੰ।
ਹੁਕਮ ਸਵਾਰਨ ਹਾਰ।
ਉਹ ਮਹਾਰਾਜ ਦੇ ਹੁਕਮ ਨੂੰ ਮੰਨਣ ਵਾਲੇ ਹੋਰਨਾਂ ਨੂੰ ਪਰਮੇਸ਼ਰ ਦੇ ਹੁਕਮ ਚਲਾ ਕੇ ਹੋਰਨਾਂ ਦੇ ਜੀਵਨ ਵੀ ਸਵਾਰਨ ਵਾਲੇ ਬਣ ਜਾਂਦੇ ਹੈ, ਲਾਇਕ ਬਣ ਜਾਂਦੇ ਹਨ।
ਗੁਰ ਪ੍ਰਸਾਦੀ ਜਿਨ ਬੁਝਿਆ,
ਜਿਨ੍ਹਾਂ ਨੇ ਸਤਿਗੁਰਾਂ ਦੀ ਕਿਰਪਾ ਕਰਕੇ ਪਰਮਾਰਥ ਨੂੰ ਸਮਝ ਲਿਆ ਹੈ,
ਤਿਨ ਪਾਇਆ ਮੋਖ ਦੁਆਰ।
ਉਹਨਾਂ ਨੂੰ ਮੁਕਤੀ ਦਾ ਦੁਆਰ ਸੰਸਾਰ ਦੇ ਵਿੱਚ ਦੁਆਰੇ ਸੰਸਾਰ ਹੁੰਦਿਆਂ ਪਾ ਲਿਆ ਹੈ। ਮੁਕਤੀ ਦੁਆਰ ਦੇ ਦੁਆਰਿਆਂ ਵਾਲੇ ਸਰੀਰ ਤੋਂ ਪਾ ਲਈ ਹੈ ਅਤੇ ਦੁਆਰ ਮੁਕਤੀ ਦਾ ਦੁਆਰਾ ਬ੍ਰਹਮ ਗਿਆਨ ਪਾ ਲਿਆ ਹੈ ਉਹਨਾਂ ਨੇ।
ਮਨਮੁਖ ਹੁਕਮ ਨਾ ਜਾਣਨੀ,
ਜਿਹੜੇ ਮਨਮੁਖ ਜੀਵ ਹੈ ਉਹ ਮਹਾਰਾਜ ਦੀ ਰਜ਼ਾਨ ਹੀ ਨਹੀਂ ਸਮਝਦੇ, ਹਉਮੈ ਚੱਕੀ ਫਿਰਦੇ ਆ।
ਤਿਨ ਮਾਰੇ ਜਮ ਜੰਦਾਰ।
ਉਹਨਾਂ ਨੂੰ ਜਿਹੜਾ ਜਾਮਾ ਜੰਦਾਰ ਨਾਮ ਜਲਾਦ ਦਾ ਹੈ, ਜਿਵੇਂ ਜਲਾਦ ਜਿਹੜੇ ਹੈ ਕਤਲ ਕਰਦੇ ਹੈ ਲੋਕਾਂ ਨੂੰ, ਉਹ ਜਮ ਜਿਹੜਾ ਜਲਾਦ ਦੀ ਨਿਆਈਆਂ ਮਾਰਦਾ ਹੈ। ਜੰਦਾਰ ਜਿੰਦ ਦਾ ਜਿਹੜਾ ਆਰ ਵੈਰੀ ਹੈ ਉਹ ਜਮ ਮਾਰਦਾ ਹੈ। ਜੰਦਾਰ ਨਾਲ ਡੰਡਾ ਲੈ ਕੇ ਉਹਨਾਂ ਨੂੰ ਜਮ ਮਾਰਦਾ ਹੈ।
ਗੁਰਮੁਖ ਜਿਨੀ ਅਰਾਧਿਆ,
ਜਿਨ੍ਹਾਂ ਗੁਰਮੁਖਾਂ ਨੇ ਮਹਾਰਾਜ ਦੇ ਨਾਮ ਨੂੰ ਅਰਾਧਨਾ ਕੀਤਾ ਹੈ,
ਤਿਨੀ ਤਰਿਆ ਭਉ ਜਲ ਸੰਸਾਰ।
ਉਹਨਾਂ ਮਹਾਂਪੁਰਖਾਂ ਨੇ ਸੰਸਾਰ ਸਮੁੰਦਰ ਤੋਂ ਆਪ ਤਰ ਗਏ ਹੈ। ਉਹਨਾਂ ਦੀ ਸੰਗਤ ਕਰਨ ਵਾਲਾ ਹੀ ਸੰਸਾਰ ਦਾ ਭੈ ਜਿਹੜਾ ਜੰਮਣ ਮਰਨ ਰੂਪ ਜਲ ਹੈ, ਇਸ ਤੋਂ ਤਰ ਗਿਆ ਹੈ ਉਹ ਪੁਰਖ।
ਸਭ ਔਗੁਣ ਗੁਣੀ ਮਿਟਾਇਆ,
ਜਿੰਨੇ ਔਗੁਣ ਸੀ ਜਨਮਾਂ ਜਨਮਾਂ ਦੇ, ਉਹ ਗੁਣ ਧਾਰਨ ਕਰਕੇ ਗੁਣੀਆਂ ਪੁਰਖਾਂ ਸੰਤਾਂ ਭਗਤਾਂ ਨਾਲ ਸਰਬ ਆਦੇ ਗੁਣ ਧਾਰਨ ਕੀਤੇ, ਔਗੁਣ ਛੱਡ ਦਿੱਤੇ। ਉਹ ਗੁਣਾਂ ਨੂੰ ਧਾਰ ਕਰਕੇ ਔਗੁਣਾਂ ਸਾਰਿਆਂ ਨੂੰ ਮੇਟ ਲਿਆ ਉਹਨਾਂ ਗੁਰਮੁਖਾਂ ਨੇ।
ਗੁਰ ਆਪੇ ਬਖਸ਼ਣਹਾਰ।
ਸਤਿਗੁਰੂ ਸਾਹਿਬ ਜੀ ਜਿਹੜਾ ਆਦਮੀ ਔਗੁਣ ਛੱਡ ਦੇਵੇ, ਗੁਣ ਧਾਰਨ ਕਰ ਲਵੇ, ਉਹਨਾਂ ਨੂੰ ਆਪ ਹੀ ਬਖਸ਼ਣ ਵਾਲੇ ਹੈ, ਕਿਰਪਾ ਕਰਕੇ ਬਖਸ਼ ਲੈਂਦੇ ਹਨ। ਗੁਣਾਂ ਨੂੰ ਵੀ ਆਪ ਬਖਸ਼ਣ ਵਾਲੇ ਹੈ। ਜਿਨ੍ਹਾਂ ਨੂੰ ਗੁਣ ਬਖਸ਼ਦੇ ਹੈ ਉਹਨਾਂ ਦੇ ਔਗੁਣਾਂ ਨੂੰ ਮਹਾਰਾਜ ਸਾਹਿਬ ਜੀ ਦੇ ਪਾਸੋਂ ਉਹਨਾਂ ਨੂੰ ਬਖਸ਼ਾ ਲਿਆ ਹੈ।
ਪੌੜੀ ਹਰ ਕੀ ਭਗਤਾਂ ਪ੍ਰਤੀਤ,
ਸਾਧ ਸੰਗਤ ਜੀ, ਹਰੀ ਅਕਾਲ ਪੁਰਖ ਦੀ ਭਗਤਾਂ ਜਿਹਨਾਂ ਨੂੰ ਭਰੋਸਾ ਹੈ, ਪ੍ਰਤੀਤ ਹੈ, ਉਹ ਜਾਣਦੇ ਕਿ ਮਹਾਰਾਜ ਅੰਤਰਜਾਮੀ ਹੈ, ਘਟ ਘਟ ਕੇ ਅੰਤਰ ਕੀ ਜਾਣਤ, ਸਭ ਕੁਝ ਜਾਣਦਾ ਹੈ ਪਰਮੇਸ਼ਰ।
ਹਰ ਸਭ ਕੁਛ ਜਾਣਦਾ। ਹਰ ਜੇਵਡ ਨਾਹੀ ਕੋਈ,
ਹਰੀ ਅਕਾਲ ਪੁਰਖ ਜਿੱਡਾ ਵੱਡਾ ਹੋਰ ਕੋਈ ਦੁਨੀਆ 'ਚ ਨਹੀਂ ਹੈ।
ਜਾਣ ਹਰ ਧਰਮ ਵਿਚਾਰਦਾ।
ਜਾਣਨਾ ਕਰੋ ਕਿ ਹਰੀ ਧਰਮ ਦੀ ਵਿਚਾਰ ਕਰਦਾ ਹੈ। ਜਿਹੜੇ ਆਦਮੀ ਸਚਾਈ ਵਾਲੇ ਹੁੰਦੇ ਹੈ ਉਹਨਾਂ ਨੂੰ ਸੱਚੇ ਬਣਾ ਦਿੰਦਾ ਹੈ, ਜਿਹੜੇ ਕੂੜ ਵਾਲੇ ਹੁੰਦੇ ਉਹਨੂੰ ਕੂੜੇ ਬਣਾ ਦਿੰਦਾ ਹੈ। ਇਹ ਧਰਮ ਦਾ ਨਿਆਂ ਕਰਦਾ, ਵਿਚਾਰ ਨਾ ਕਰੋ।
ਕਾੜਾ ਅੰਦੇਸਾ ਕਿਉ ਕੀਜੈ,
ਭਾਈ ਕਾੜਾ ਝੋਰਾ ਜਾਂ ਅੰਦੇਸਾ ਸੰਸਾ ਕਿਸ ਵਾਸਤੇ ਕਰਨਾ ਹੈ?
ਜਾਂ ਨਾਹੀ ਅਧਰਮ ਮਾਰਦਾ।
ਜਦੋਂ ਧਰਮ ਪਾਪ ਕਰਕੇ ਤਾਂ ਮਾਰਦਾ ਹੀ ਨਹੀਂ। ਜਿਹੜਾ ਕਿਸੇ ਨੂੰ ਪਾਪੀ ਬਣਾ ਕੇ ਹੋਇਆ ਦੋਸ਼ ਦੇ ਕੇ ਨਹੀਂ ਮਾਰਦਾ, ਜੀਆਂ ਦੇ ਕਰਮਾਂ ਅਨੁਸਾਰ ਫਲ ਦਿੰਦਾ ਹੈ। ਇਹ ਉਹਦਾ ਨਿਯਮ ਹੈ ਪਰਮੇਸ਼ਰ ਦਾ।
ਸੱਚਾ ਸਾਹਿਬ ਸੱਚ ਲਿਆ,
ਉਹ ਸੱਚਾ ਸਾਹਿਬ ਮਾਲਕ ਹੈ, ਮਾਇਆ ਬਿਰਤੀ ਦੁਆਰਾ ਮਾਇਆ ਸਬਲ, ਸੱਚਾ ਉਹਦਾ ਨਿਆਂ ਹੈ।
ਪਾਪੀ ਨਰ ਹਾਰਦਾ।
ਜਿਹੜਾ ਆਦਮੀ ਪਾਪ ਕਰਨ ਵਾਲਾ ਉਹ ਪੁਰਸ਼ ਹਾਰ ਜਾਂਦਾ ਮਾਰੇ ਦਰਗਾਹ ਵਿੱਚ।
ਸਾਲਾਹੁ ਭਗਤ ਹੋ ਕਰ ਜੋੜ,
ਇਹ ਸੰਤ ਜਨੋ ਭਗਤ ਜਨੋ, ਹੱਥ ਜੋੜ ਕੇ ਅਤੇ ਅੰਦਰੋਂ ਮਨ ਤੇ ਬੁੱਧ ਦੋਵੇਂ ਜੋੜ ਕੇ ਪਰਮੇਸ਼ਰ ਦੀ ਸਿਫਤ ਕਰਿਓ।
ਹਰ ਭਗਤ ਜਨ ਤਾਰਦਾ।
ਹਰੀ ਅਕਾਲ ਪੁਰਖ ਜਿਹੜੇ ਭਗਤ ਜਨ ਹਨ, ਪ੍ਰੇਮੀ ਪੁਰਸ਼, ਉਹਨਾਂ ਨੂੰ ਤਾਰ ਦਿੰਦਾ ਹੈ, ਨਿਹਾਲ ਕਰ ਦਿੰਦਾ ਹੈ।
ਸ਼ਲੋਕ ਮਹੱਲਾ ਤੀਜਾ। ਆਪਣੇ ਪ੍ਰੀਤਮ ਮਿਲ ਰਹਾ,
ਆਪਣੇ ਪ੍ਰੀਤਮ ਸਤਿਗੁਰੂ ਹੈ, ਹੋਰ ਕੋਈ ਆਪਣਾ ਪਿਆਰਾ ਨਹੀਂ ਹੈ। ਪਰਮ ਪ੍ਰੇਮ ਦੇ ਅਸਤਵ ਉਹਨਾਂ ਦੇ ਨਾਲ ਭਾਈ ਮਿਲੇ ਰਹਿਣਾ ਚਾਹੀਦਾ ਹੈ ਆਪਾਂ ਨੂੰ।
ਅੰਤਰ ਰੱਖਾਂ ਉਰ ਧਾਰ।
ਜਦੋਂ ਸਰੀਰ ਕਰਕੇ ਮਹਾਰਾਜ ਸਾਹਿਬ ਤੋਂ ਪਾਸੇ ਹੋਈਏ, ਉਦੋਂ ਹਿਰਦੇ ਦੇ ਅੰਦਰ ਅੰਤਰ ਔਰ ਉਰ ਨਾ ਹਿਰਦੇ ਹੈ, ਅੰਤਰ ਅੰਦਰ ਹਿਰਦੇ ਦੀ ਧਾਰ ਵਸਾ ਕੇ ਰੱਖੀਏ।
ਸਾਲਾਹੀ ਸੋ ਪ੍ਰਭ ਸਦਾ ਸਦਾ,
ਉਹ ਸਲਾਹੁਣੇ ਯੋਗ ਹੈ, ਵਾਹਿਗੁਰੂ ਸਿਫਤ ਕਰਨੇ ਯੋਗ ਹੈ, ਸਦਾ ਸਦਾ ਉਹਦਾ ਸਿਫਤ ਕੀਰਤਨ ਕਰਦੇ ਰਹੀਏ।
ਗੁਰ ਕੈ ਹੇਤ ਪਿਆਰ।
ਪਰ ਸਿਫਤ ਉਹ ਕਰ ਸਕਦਾ ਹੈ ਜਿਨ੍ਹਾਂ ਦਾ ਗੁਰੂ ਸਾਹਿਬ ਦੇ ਅਤਿਅੰਤ ਹਿੱਤ ਹੈ, ਮਨ ਕਰਕੇ ਬਾਣੀ ਕਰਕੇ ਪਿਆਰ ਹੈ। ਗੁਰੂ ਸਾਹਿਬ ਜੀ ਹੇਤੂ ਕਾਰਨ ਹਨ ਵਾਹਿਗੁਰੂ ਦਾ ਪਿਆਰ ਲਾਉਣ ਦਾ।
ਨਾਨਕ ਜਿਸ ਨਦਰ ਕਰੇ ਤਿਸ ਮੇਲ ਲਏ,
ਜਿਨ੍ਹਾਂ ਤੇ ਪਰਮੇਸ਼ਰ ਪੂਰਬਲੇ ਪੁੰਨਾਂ ਦਾ ਪ੍ਰੇਰਿਆ ਹੋਇਆ ਸਤਿਗੁਰਾਂ ਦੇ ਨਾਲ ਮੇਲ ਲਵੇ, ਉਹਨਾਂ ਤੇ ਸਤਿਗੁਰੂ ਸਾਹਿਬ ਗਿਆਨ ਦ੍ਰਿਸ਼ਟੀ ਵਾਲੀ ਨਜ਼ਰ ਕਰਦੇ ਹੈ, ਉਹਨਾਂ ਨੂੰ ਮੇਲ ਲੈਂਦਾ ਆਪਦੇ ਸਰੂਪ ਨਾਲ।
ਸਾਈ ਸੁਹਾਗਣ ਨਾਰ।
ਉਹ ਹੀ ਸੁਹਾਗਵੰਤੀਆਂ ਮਹਾਂਪੁਰਖ ਤੱਤ ਵਿੱਚ ਬ੍ਰਹਮ ਗਿਆਨੀ ਰਾਣੀਆਂ ਦੀ ਨਿਆਈ ਹਨ।
ਮਹੱਲਾ ਤੀਜਾ। ਗੁਰ ਸੇਵਾ ਤੇ ਹਰ ਪਾਈਐ,
ਇਹ ਭਾਈ ਸਤਿਗੁਰਾਂ ਦੀ ਟਹਿਲ ਕਰਕੇ ਹੀ ਪਰਮੇਸ਼ਰ ਦੀ ਪ੍ਰਾਪਤੀ ਹੁੰਦੀ ਹੈ। ਜਿੰਨਾ ਚਿਰ ਗੁਰੂ ਸਾਹਿਬ ਦਾ ਸੇਵਕ ਨਹੀਂ ਨਾ ਬਣਦਾ, ਓਨਾ ਚਿਰ ਪਰਮੇਸ਼ਰ ਦੀ ਪ੍ਰਾਪਤੀ ਨਹੀਂ ਹੋ ਸਕਦੀ। ਸਤਿਗੁਰਾਂ ਦੀ ਸੇਵਾ ਜਿਹੜੀ ਆਗਿਆ ਮੰਨਣੀ ਹੈ। ਜੇ ਰਾਜ ਬਹਾਲੇ ਦਾਸ ਤੁਮਾਰੇ ਘਾਸ ਵਧਾਵੇ ਕੇਤਕ ਬੋਲਾ, ਜੇ ਮਹਾਰਾਜ ਰਾਜਗਤੀ ਤੇ ਬਿਠਾਵੇ ਤਾਂ ਵੀ ਦਾਸ ਬਣ ਕੇ ਰਹੀਏ, ਜੇ ਮਹਾਰਾਜ ਘਾਹ ਖਤਾਉਣ ਤਾਂ ਵੀ ਕੀ ਬੋਲਣਾ, ਘਾਸੀ ਕੋ ਹਰਨਾਮ ਕਢਾਈ, ਮਹਾਰਾਜ ਇਹ ਘਾਹੀ ਵੱਜਾਂਗੇ। ਤਖਤ ਬਿਠਾਲੇ ਤਾਂ ਦਾਸ ਤੁਮਾਰੇ ਘਾਸ ਵਧਾਵੇ ਕੇਤਕ ਬੋਲਾ। ਇਸ ਪ੍ਰਕਾਰ ਸੱਚੇ ਪਾਤਸ਼ਾਹ ਦੇ ਸੇਵਾ ਕਰੀਏ, ਆਗਿਆ ਜਿਹੜਾ ਚੱਲਣਾ ਹੈ।
ਗੁਰ ਸੇਵਾ ਤੇ ਹਰ ਪਾਈਐ।
ਸਤਿਗੁਰਾਂ ਦੀ ਪਹਿਲ ਕਰਨੇ ਕਰਕੇ ਹਰੀ ਅਕਾਲ ਪੁਰਖ ਨੂੰ ਪਾਇਆ ਜਾਂਦਾ ਹੈ। ਸ਼ਾਹ ਜੀਣੇ ਦੇ ਅੰਦਰ ਸਾਧ ਸੰਗਤ ਜੀ ਮਹਾਂਪੁਰਖ ਜੋ ਸਤਿਗੁਰੂ ਮਹਾਰਾਜ ਸਾਹਿਬ ਜੀ ਤੋਂ ਵਰੋਸਾਏ ਹੋਏ ਭਾਈ ਕਨ੍ਹਈਆ ਜੀ ਸਨ, ਉਹਨਾਂ ਦੇ ਅੱਗੇ ਸੇਵਾਦਾਸ ਸੇਵਕ ਸੀ। ਸੇਵਾਦਾਸ ਤੋਂ ਅੱਗੇ ਹੋਰ ਪ੍ਰੇਮੀ ਸੇਵਾ ਪੰਥੀ ਜਿੱਥੋਂ ਚੱਲੇ ਹੈ, ਸੇਵਾਦਾਰ ਹੋਏ, ਹਮੇਸ਼ਾ ਲਈ ਹੱਥੀਂ ਪਹਿਲ ਕਰਿਆ ਕਰਦੇ ਹੋਏ ਤੇ ਸੇਵਾ ਕਰਕੇ ਪ੍ਰਸਾਦਾ ਬਣਾ ਕੇ ਛਕਦੇ ਤੇ ਛਕਾਇਆ ਕਰਦੇ। ਇਸ ਪ੍ਰਕਾਰ ਸਮਾਂ ਕੁਝ ਗੁਜ਼ਰ ਗਿਆ। ਸਾਧ ਸੰਗਤ ਜੀ, ਇੱਕ ਇਹਨਾਂ ਮਹਾਂਪੁਰਖਾਂ ਦਾ ਸੇਵਕ ਸੀ ਇੱਕ, ਉਸ ਆਗਿਆਕਾਰ ਪਰਖਣ ਵਾਸਤੇ ਸਾਧੂਆਂ ਨੇ ਕਿਹਾ ਜੀ ਤੁਹਾਡਾ ਇਹ ਬਚਨ ਮੰਨਦਾ ਹੈ? ਕਹਿੰਦੇ ਜਿਵੇਂ ਕਹੀਏ ਉਵੇਂ ਮੰਨਦਾ। ਅੱਛਾ, ਕਹਿੰਦੇ ਮਨਾਓ ਜੀ ਬਚਨ। ਕਹਿਣ ਲੱਗੇ ਉਸ ਨੂੰ ਭਾਈ ਬੁੱਧੂ ਸ਼ਾਹ ਜੀ ਤੁਸੀਂ ਐਂ ਕਰੋ, ਪਲੰਗ ਵਿਛਾ ਦਿਓ। ਵਿਛਾਤਾ ਪਲੰਗ। ਹੁਣ ਕੀ ਆ ਗਿਆ? ਕਹਿੰਦੇ ਭਾਈ ਬਰਾਜ ਜਾ, ਝੱਟ ਪੈ ਗਿਆ। ਫਿਰ ਉਹ ਸਾਧ ਹੱਸਣ ਲੱਗ ਗਏ, ਕਹਿੰਦੇ ਮਹਾਰਾਜ ਇਉਂ ਕਰਦਾ ਇਹ। ਕਹਿੰਦੇ ਆਗਿਆ ਨਹੀਂ ਇਹਨੂੰ ਮੋੜਨੀ, ਜਿਸ ਪ੍ਰਕਾਰ ਆਗਿਆ ਦਈਏ ਉਸ ਤਰ੍ਹਾਂ ਮੰਨਦਾ ਹੈ। ਫਿਰ ਉਹ ਮਹਾਤਮਾ ਬੈਠੇ ਸਨ, ਲੰਗਰ ਦੀ ਸੇਵਾ ਕਰਦੇ ਸਨ ਬੁੱਧੂ ਸ਼ਾਹ ਜੀ। ਉਸ ਵਕਤ ਇੱਕ ਸਿਪਾਹੀ ਆਇਆ, ਕਹਿੰਦਾ ਮੈਨੂੰ ਪ੍ਰਸ਼ਾਦਾ ਪਕਾ ਦੇ। ਇਹ ਭਾਈ ਬੁੱਧੂ ਸ਼ਾਹ ਜੀ ਆਪ ਹੱਥੀਂ ਲੰਗਰ ਦੀ ਸੇਵਾ ਕਰਿਆ ਕਰਦੇ। ਪ੍ਰਸ਼ਾਦਾ ਜਦੋਂ ਪਕਾਉਣ ਲੱਗੇ, ਪ੍ਰਸ਼ਾਦੇ ਨੂੰ ਸੇਕ ਲੱਗ ਗਿਆ, ਉਹ ਸੜ ਗਿਆ ਪ੍ਰਸ਼ਾਦਾ। ਸਿਪਾਹੀ ਕੋਲੇ ਬੈਠਾ ਸੀ, ਭਾਈ ਬੁੱਧੂ ਸ਼ਾਹ ਦੇ ਚਪੇੜ ਮਾਰੀ। ਜਿਸ ਵੇਲੇ ਚਪੇੜ ਮਾਰੀ, ਕਹਿੰਦੇ ਹੋਰ ਮਾਰੇ ਬੁੱਧੂ ਦੇ, ਦੂਆ ਮੂੰਹ ਵੀ ਕਰਦਾ। ਜਿਵੇਂ ਕਹਿੰਦੇ ਹਨ ਕਿ ਈਸਾਈਆਂ ਦਾ ਈਸੇ ਦਾ ਹੁਕਮ ਹੈ, ਜੇ ਕੋਈ ਈਸਾਈ ਤੁਹਾਡੇ ਚਪੇੜ ਮਾਰੇ ਦੂਆ ਮੂੰਹ ਕਰਦੇ ਵੀ ਇਹਦੇ ਦੇ ਪਾਸੇ ਮਾਰ ਲੈਂਦੇ। ਇਸੇ ਪ੍ਰਕਾਰ ਬੁੱਧੂ ਸ਼ਾਹ ਨੇ ਉਹਦੇ ਵੱਲ ਚਿਹਰਾ ਕਰਤਾ। ਜਦੋਂ ਉਹਨੂੰ ਦੋ ਤਿੰਨ ਚਪੇੜਾਂ ਮਾਰਤੀਆਂ, ਉਸ ਵੇਲੇ ਫਿਰ ਕਿਸੇ ਨੇ ਦੱਸਿਆ ਇਹ ਤਾਂ ਮਹਾਤਮਾ ਸਨ, ਤੂੰ ਕੀ ਕੀਤਾ? ਸਿਪਾਹੀ ਡਰ ਗਿਆ, ਕੰਬਣ ਲੱਗ ਗਿਆ। ਕਹਿੰਦੇ ਵੀ ਚਪੇੜ ਮਾਰੀ ਕੰਮ ਆਊ, ਹੁਣ ਤੈਨੂੰ ਡੇਰੇ ਦਾ ਇੱਥੋਂ ਦਾ ਸੇਵਾਦਾਰ ਬਣਾਉਣਾ ਹੈ, ਸੇਵਾ ਕਰਿਆ ਕਰੇਗਾ, ਪਾਣੀ ਧੋਇਆ ਕਰੇਗਾ। 12 ਸਾਲ ਉਹ ਗਾਗਰ ਨਾਲ ਉਹ ਪਾਣੀ ਧੋਂਦਾ ਰਿਹਾ, ਸਿਪਾਹੀ ਪੁਣਾ ਛੱਡ ਕੇ। ਇਸ ਪ੍ਰਕਾਰ ਭਾਵੇਂ ਕੋਈ ਵੈਰ ਹੀ ਕਰੇ, ਭਾਵੇਂ ਈਰਖਾ ਹੀ ਕਰੇ, ਉਹਨੂੰ ਵੀ ਨਿਹਾਲ ਕਰ ਦਿੰਦੇ ਹੈ। ਇਸ ਪ੍ਰਕਾਰ ਗੁਰੂ ਘਰ ਦੀ ਸੇਵਾ ਕਰਦਾ ਜਿਨ੍ਹਾਂ ਗੁਰਮੁਖਾਂ ਦਾ ਪਿਆਰ ਹੈ।
ਗੁਰ ਸੇਵਾ ਤੇ ਹਰ ਪਾਈਐ,
ਸਤਿਗੁਰਾਂ ਦੀ ਸੇਵਾ ਕਰਕੇ ਪਰਮੇਸ਼ਰ ਨੂੰ ਪਾ ਲਈਦਾ ਹੈ।
ਜਾ ਕਉ ਨਦਰ ਕਰੇ।
ਜਿਨ੍ਹਾਂ ਤੇ ਸੱਚੇ ਪਾਤਸ਼ਾਹ ਕਿਰਪਾ ਦ੍ਰਿਸ਼ਟੀ ਕਰਦੇ, ਉਹ ਸਤਿਗੁਰਾਂ ਦੀ ਸੇਵਾ ਕਰਦੇ ਹਨ।
ਮਾਨਸ ਤੇ ਦੇਵਤੇ ਭਏ।
ਉਹ ਸਾਧ ਸੰਗਤ ਜੀ ਜਿਵੇਂ ਕਾਂ ਜਿਹੜੇ ਸੀ, ਇੱਕ ਸੰਤ ਨੇ ਗੁਰੂ ਨਾਨਕ ਸਾਹਿਬ ਨੂੰ ਪੁੱਛਿਆ ਸੀ, ਸੱਚੇ ਪਾਤਸ਼ਾਹ ਜੀ ਮੈਨੂੰ ਸਾਧ ਮੇਲੇ ਦਾ ਫਲ ਦੱਸੋ। ਗੁਰੂ ਸਾਹਿਬ ਨੇ ਕਿਹਾ ਤੈਨੂੰ ਅੱਗੇ ਕਿਸੇ ਨੇ ਦੱਸਿਆ ਕਿ ਨਹੀਂ? ਅੱਗੇ ਜੀ ਕਈਆਂ ਨੇ ਦੱਸਿਆ ਗੰਗਾ ਜੀ ਦੇ ਇਸ਼ਨਾਨ ਜਿੰਨਾ, ਕਿਸੇ ਨੇ ਦੱਸਿਆ ਇਕਾਦਸ਼ੀਆਂ ਦੇ ਵਰਤ ਜਿੰਨਾ, ਤੇਰੀ ਤਸੱਲੀ ਨਹੀਂ ਹੋਈ? ਕਹਿੰਦੇ ਨਹੀਂ ਹੋਈ। ਕਹਿੰਦੇ ਚਾਰ ਕੋਹ ਇੱਥੇ ਦੱਖਣ 'ਚ ਇੱਕ ਪਿੱਪਲ ਹੈ ਉਜਾੜ ਵਿੱਚ, ਜਾ ਉੱਥੇ ਜਾ, ਤੇਰੀ ਤਸੱਲੀ ਹੋਵੇਗੀ। ਸੁਣ ਕੇ ਮਹਾਰਾਜ ਦੇ ਬਚਨ ਉਹ ਗਿਆ ਪ੍ਰੇਮੀ, ਉੱਥੇ ਕਾਵਾਂ ਦਾ ਜੋੜਾ ਵੇਖਿਆ। ਇਹਨੂੰ ਵੇਖ ਕੇ ਉਹ ਕਾਂ ਜਿਹੜੇ ਸੀ ਬਦਲ ਕੇ ਬਗਲੇ ਬਣ ਗਏ। ਫਿਰ ਮੁੜਿਆ, ਉੱਤਰ ਕੋਈ ਨਾ ਮਿਲਿਆ। ਦੂਜੇ ਦਿਨ ਫੇਰ ਸਤਿਗੁਰੂ ਜੀ ਨੂੰ ਭੇਜਿਆ, ਉਹ ਬਗਲਿਆਂ ਤੋਂ ਇਹਦੇ ਦਰਸ਼ਨ ਕਰਕੇ ਹੰਸ ਬਣ ਗਏ। ਤੀਜੇ ਦਿਨ ਫੇਰ ਭੇਜਿਆ, ਫਿਰ ਉਹ ਮਨੁੱਖਾ ਜੀਵਨ ਵਾਲੇ ਇਸਤਰੀ ਪੁਰਸ਼ ਬਣ ਗਏ। ਉਹ ਥੱਲੇ ਉਤਰ ਆਏ, ਇਹ ਸਿੱਖ ਦੇ ਪੈਰੀਂ ਪਏ, ਕਹਿਣ ਲੱਗੇ ਭਈ ਤੁਹਾਨੂੰ ਉੱਤਰ ਮਿਲਿਆ ਕਿ ਨਹੀਂ? ਜੀ ਮੈਨੂੰ ਨਹੀਂ ਕੋਈ ਪਤਾ ਲੱਗਾ। ਕਹਿੰਦੇ ਚੱਲ ਹੁਣ ਗੁਰੂ ਸਾਹਿਬ ਜੀ ਦੇ ਪਾਸ ਸਾਨੂੰ ਲੈ ਚੱਲ, ਅਸੀਂ ਇਹ ਮਨੁੱਖਾਂ ਦੇ ਤੇ ਦੇਵਤੇ ਬਣ ਕੇ ਮੁਕਤ ਬਣੀਏ। ਗੁਰੂ ਸਾਹਿਬ ਦੇ ਪਾਸ ਉਹ ਲਿਆਂਦੇ ਤੇ ਮਹਾਰਾਜ ਸਾਹਿਬ ਦਰਸ਼ਨ ਕਰਕੇ ਮੁਕਤ ਹੋ ਗਏ। ਇਸ ਪ੍ਰਕਾਰ ਦੱਸਿਆ ਭਾਈ ਤੈਨੂੰ ਸਤਸੰਗਤ ਦਾ ਪਤਾ ਨਹੀਂ ਲੱਗਾ, ਪਹਿਲਾਂ ਅਸੀਂ ਕਾਵਾਂ ਦੀ ਜੂਨ ਭੋਗਣੀ ਸੀ, ਬਿਸਤਾ ਖਾਣ ਵਾਲੇ ਕਾਲੇ ਸੀ, ਤੂੰ ਗੁਰੂ ਨਾਨਕ ਸਾਹਿਬ ਦੇ ਦਰਸ਼ਨ ਕਰਕੇ ਆਇਆ ਸੀ, ਅਸੀਂ ਤੇਰੇ ਦਰਸ਼ਨ ਕਰਕੇ ਕਾਵਾਂ ਦੀ ਜੂਨ ਤੋਂ ਛੁੱਟ ਗਏ ਸੀ। ਫਿਰ ਬਗਲੇ ਬਣ ਗਏ ਸੀ। ਬਗਲਿਆਂ ਦੇ ਚਿੱਟੇ ਖੰਭ ਤਾਂ ਹੁੰਦੇ ਆ, ਪਰ ਕਰਨੀ ਜਿਹੜੀ ਉਹ ਚੰਗੀ ਨਹੀਂ ਹੁੰਦੀ, ਮੱਛੀਆਂ ਫੜ ਫੜ ਕੇ ਖਾਂਦੇ ਆ, ਡੱਡਾਂ ਨੂੰ ਖਾਂਦੇ ਆ।
ਇਸ ਪ੍ਰਕਾਰ ਅਸੀਂ ਬਗਲੇ ਬਣੇ ਦੂਏ ਦਿਨ, ਤੇ ਫਿਰ ਤੀਜੇ ਦਿਨ ਆਇਆ ਤੇ ਹੰਸ ਬਣ ਗਏ ਅਸੀਂ, ਚੌਥੇ ਦਿਨ ਅਸੀਂ ਮਨੁੱਖ ਬਣ ਗਏ। ਹੁਣ ਗੁਰੂ ਨਾਨਕ ਸਾਹਿਬ ਦਰਸ਼ਨ ਕਰਕੇ ਅਸੀਂ ਦੇਵ ਪਦਵੀ ਨੂੰ ਪ੍ਰਾਪਤ ਮਾਨ ਤੇ ਦੇਵ ਤੇ ਕੀਏ ਕਰ ਦੇਣ ਲੱਗੀ ਬਾਹਰ। ਤੈਨੂੰ ਪਤਾ ਨਹੀਂ ਲੱਗਾ ਇਹ ਗੁਰੂ ਸਾਹਿਬ ਦੇ ਸੰਤਾਂ ਦੇ ਮਿਲਣ ਦਾ ਫਲ ਹੈ, ਸੁਣ ਕੇ ਉਹਨੂੰ ਨਿਸ਼ਚਾ ਹੋ ਗਿਆ। ਇਸੇ ਪ੍ਰਕਾਰ ਸਾਹਿਬ ਸੰਗਤ ਜੀ ਕਾਵਾਂ ਦੀ ਨਿਆਈ ਜਿਹੜੇ ਲੋਕ ਹਨ, ਅੰਦਰੋਂ ਬਾਹਰੋਂ ਪਾਪ ਕਰਨ ਵਾਲੇ, ਨਿੰਦਿਆ ਰੂਪੀ ਦੁਸ਼ਟਾ ਖਾਣ ਵਾਲੇ, ਉਹ ਉੱਤੋਂ ਚੰਗੇ ਬਣ ਜਾਂਦੇ, ਬਗਲਿਆਂ ਵਾਂਗੂ ਚਿੱਟੇ ਖੰਭ ਭੇਸ ਚੰਗੇ ਬਣਾ ਲੈਂਦੇ, ਉੱਤੋਂ ਚੰਗੇ ਕਰਮ ਕਰਨ ਲੱਗ ਜਾਂਦੇ ਹੈ। ਫਿਰ ਹੰਸਾਂ ਵਾਂਗੂ ਅੰਦਰੋਂ ਬਾਹਰੋਂ ਸਫਾ ਹੋ ਜਾਂਦੇ ਹਨ। ਫਿਰ ਮਾਨਸ ਦੀ ਨਿਆਈ ਸਾਧ ਸੰਗਤ ਜੀ ਉਹ ਪੁਰਖ ਇਸ ਦੇਹੀ ਕੋ ਸਿਮਰੇ ਦੇਵ, ਉਸ ਮਨੁੱਖਾ ਦੇਹ ਨੂੰ ਪ੍ਰਾਪਤ ਹੋ ਕੇ ਫਿਰ ਅਕਾਲ ਪੁਰਖ ਦੀ ਪ੍ਰਾਪਤੀ ਕਰਕੇ ਦਿਵ ਧਾਤੂ ਪ੍ਰਕਾਸ਼ ਕਰਕੇ ਪ੍ਰਕਾਸ਼ ਰੂਪ ਬ੍ਰਹਮ ਦਾ ਰੂਪ ਬਣ ਜਾਂਦੇ ਹੈ। ਐਸੇ ਮਹਾਰਾਜ ਸਮਰੱਥ ਹਨ।
ਮਾਨਸ ਤੇ ਦੇਵਤੇ ਭਏ,
ਮਨੁੱਖਾਂ ਤੋਂ ਦੇਵਤੇ ਬਣ ਕੇ ਦਿਵ ਧਾਤੂ ਪ੍ਰਕਾਸ਼ ਰੂਪ ਬ੍ਰਹਮ ਦਾ ਰੂਪ ਹੋ ਗਏ। ਉਹ ਮਨੁੱਖ ਦੇਵਤੇ ਨਹੀਂ ਬਣੇ ਜਿਹੜੇ ਮਨੁੱਖਾਂ ਦੇ ਨੂੰ ਚਾਹੁੰਦੇ ਹਨ।
ਧਿਆਇਆ ਨਾਮ ਹਰੇ,
ਜਿਨ੍ਹਾਂ ਨੂੰ ਹਰੀ ਅਕਾਲ ਪੁਰਖ ਦਾ ਹੀ ਹਰੇ ਕਹਿ ਕੇ ਨਾਮ ਧਿਆਇਆ ਹੈ,
ਹਉਮੈ ਮਾਰ ਮਿਲਾਇਨ।
ਉਹਨਾਂ ਦੀ ਹਉਮੈ ਸੱਚੇ ਪਾਤਸ਼ਾਹ ਨੇ ਮਾਰਤੀ ਹੈ, ਆਪਦੇ ਸਰੂਪ ਵਿੱਚ ਮੇਲ ਲਏ ਹਨ ਪ੍ਰੇਮੀ।
ਗੁਰ ਕੈ ਸ਼ਬਦ ਕਰੇ,
ਉਹ ਗੁਰੂ ਸਾਹਿਬ ਦੇ ਸ਼ਬਦ ਦੀ ਕਮਾਈ ਕਰਕੇ ਮੁਕਤ ਹੋ ਗਏ। ਜਿਨ੍ਹਾਂ ਜਿਨ੍ਹਾਂ ਨੂੰ ਗੁਰਾਂ ਦੇ ਸ਼ਬਦ ਨੂੰ ਕਮਾਇਆ, ਉਹਨਾਂ ਦੀ ਸੰਗਤ ਕਰਕੇ ਉਹ ਵੀ ਤਰ ਗਏ ਹਨ।
ਨਾਨਕ ਸਹਿਜ ਸਮਾਇਨ।
ਸਤਿਗੁਰੂ ਜੀ ਕਹਿੰਦੇ ਸਹਿਜ ਸਰੂਪ 'ਚ ਉਹਨਾਂ ਨੂੰ ਮੇਲ ਲਿਆ ਹੈ।
ਹਰ ਆਪਣੀ ਕਿਰਪਾ ਕਰੇ।
ਆਪ ਅਕਾਲ ਪੁਰਖ ਵਾਹਿਗੁਰੂ ਨੇ ਆਪਣੀ ਕਿਰਪਾ ਦ੍ਰਿਸ਼ਟੀ ਕਰਕੇ
ਪੌੜੀ ਹਰ ਆਪਣੀ ਭਗਤ ਕਰਾਏ,
ਸਾਧ ਸੰਗਤ ਜੀ ਮਹਾਰਾਜ ਨੇ ਆਪਣੀ ਭਗਤੀ ਕਰਵਾਉਣਾ ਕੀਤੀ ਹੈ, ਜਿਨ੍ਹਾਂ ਦੇ ਪਾਸੋਂ ਗੁਰਾਂ ਦੁਆਰਾ ਉਹਨਾਂ ਦੀ ਵਡਿਆਈ ਕੁੱਲ ਸੰਸਾਰ 'ਚ ਵਿਖਾਉਣਾ ਕੀਤੀ।
ਵਡਿਆਈ ਵੇਖਾਲੀਅਨ।
ਜਿਵੇਂ ਕਬੀਰ ਸਾਹਿਬ ਨੂੰ ਸਾਰੀ ਦੁਨੀਆ ਜਾਣਦੀ ਹੈ ਅਤੇ ਉਸ ਵੇਲੇ ਰਾਜਿਆਂ ਦੇ ਨੀਚੇ ਤੇ ਕੌਣ ਸੀ, ਪੰਡਤ ਕੌਣ ਸੀ, ਵਿਦਵਾਨ ਕੌਣ ਸੀ, ਹਕੀਮ ਕੌਣ ਸੀ, ਉਸ ਵੇਲੇ ਦੇ ਹਾਕਮ ਕੌਣ ਸੀ, ਕੋਈ ਨਹੀਂ ਜਾਣਦਾ। ਇਹ ਭਗਤੀ ਆਪਣੀ ਕਰਾ ਕੇ ਕੁੱਲ ਸੰਸਾਰ 'ਚ ਵਡਿਆਈ ਵਿਖਾਤੀ। ਭਾਵੇਂ ਜੁਲਾਹਿਆਂ ਦੇ ਘਰ ਹੀ ਪਲੇ ਸੀ, ਪਰ ਨਾਮ ਦਾ ਪ੍ਰਤਾਪ ਏਡਾ ਵੱਡਾ ਹੈ, ਸਾਹਿਬ ਕਬੀਰ ਨੂੰ ਸਾਰੀ ਦੁਨੀਆ ਜਾਣਦੀ ਹੈ।
ਆਪਣੀ ਆਪ ਕਰੇ ਪ੍ਰਤੀਤ,
ਆਪਣੇ ਸਰੂਪ ਦੀ ਭਗਤੀ ਕਰਦਾ ਹੋਇਆ ਜਾਣ ਕੇ ਆਪਣੇ ਭਗਤਾਂ ਤੇ ਆਪ ਹੀ ਭਰੋਸਾ ਕਰਦਾ ਕਿ ਪੂਰਨ ਭਗਤ ਹੈ ਹੁਣ,
ਆਪੇ ਸੇਵ ਘਾਲੀਆਂ।
ਤੇ ਆਪ ਹੀ ਸੁਖ ਹੋ ਕੇ ਸੇਵਾ ਘਾਲੀਆਂ ਨੂੰ ਕਮਾਉਣਾ ਕੀਤੀ ਹੈ। ਆਪ ਹੀ ਸੇਵਾ ਦੀ ਕਮਾਈ ਨੂੰ ਮਹਾਰਾਜ ਸਾਹਿਬ ਨੇ ਘਾਲਣਾ ਨੂੰ ਸਫਲਾ ਕੀਤਾ ਹੈ।
ਹਰ ਭਗਤਾਂ ਨੂੰ ਦੇ ਆਨੰਦ,
ਹਰੀ ਆਪਦੇ ਭਗਤਾਂ ਨੂੰ ਆਨੰਦ ਬਖਸ਼ਦਾ ਹੈ ਕਿਰਪਾ ਕਰਕੇ।
ਫਿਰ ਘਰੀ ਬਹਾਲਿਆਂ ਨੂੰ।
ਇਸ ਕਰਕੇ ਉਹਨਾਂ ਨੂੰ ਘਰਾਂ ਵਿੱਚ ਕਾਇਮ ਰੱਖਿਆ ਮਹਾਰਾਜ ਜੀ ਨੇ ਆਪਦੇ ਪਿਆਰਿਆਂ ਨੂੰ, ਉਹਨਾਂ ਨੂੰ ਉੱਜੜਦੇ ਨਹੀਂ ਫਿਰਨ ਦਿੱਤਾ। ਸਰੂਪ ਰੂਪੀ ਘਰ 'ਚ ਬਿਠਾ ਦਿੱਤਾ, ਚੁਰੀਆ ਰੂਪੀ ਘਰ 'ਚ ਬਿਠਾ ਦਿੱਤਾ, ਸੱਚਖੰਡ ਰੂਪੀ ਘਰ 'ਚ ਬਿਠਾ ਦਿੱਤੇ ਹਨ।
ਪਾਪੀਆਂ ਨੂੰ ਨਾ ਦੇਈ ਫਿਰ ਰਹਿਣ,
ਜਿਹੜੇ ਪਾਪੀ ਪੁਰਖਾਂ ਨੂੰ ਇਸ ਕਰਕੇ ਮਹਾਰਾਜ ਰਹਿਣ ਨਹੀਂ ਦਿੰਦਾ ਹੈ।
ਚੁਣ ਨਰਕ ਘੋਰ ਚਾਲਿਆਂ।
ਪਾਪੀਆਂ ਨੂੰ ਪੁੰਨੀਆਂ ਜਿਹੜੇ ਪਖੰਡੀ ਰਲੇ ਹੋਏ ਹੈ, ਉਹਨਾਂ ਨੂੰ ਚੁਣ ਕੇ ਕੱਢ ਕੇ ਜਿਵੇਂ ਖੋਟੇ ਰੁਪਈਆਂ ਨੂੰ ਤੋੜ ਦੇਈਦਾ ਹੈ। ਇਹ ਨਰਕ ਘੋਰ ਭਿਆਨਕ ਨਰਕ ਵਿੱਚ ਲਾ ਦਿੱਤਾ ਹੈ ਉਹਨਾਂ ਨੂੰ।
ਹਰ ਭਗਤਾਂ
ਨਰਕ ਘੋਰ ਬਹੁਤ ਦੁੱਖਣਾ। ਇਸ ਪ੍ਰਕਾਰ
ਹਰ ਭਗਤਾਂ ਨੂੰ ਦੇ ਪਿਆਰ।
ਹਰੀ ਆਪਦੇ ਭਗਤਾਂ ਸੰਤਾਂ ਨੂੰ ਪਿਆਰ ਬਖਸ਼ਦਾ ਹੈ।
ਕਰ ਅੰਗ ਨਿਸਤਾਰਿਆਂ ਨੂੰ।
ਉਹਨਾਂ ਦਾ ਪੱਖ ਕਰਕੇ ਸੱਚੇ ਪਾਤਸ਼ਾਹ ਨੂੰ ਤਾਰ ਲਿਆ ਹੈ ਪਿਆਰ ਜਾਣ ਕੇ।